ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjabi recipe ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਜੀ ਬਣਾਵਾਂਗੇ ਮਿਕਸ ਸਬਜ਼ੀ, ਗੋਭੀ ਤੇ ਗਾਜਰਾਂ ਤੇ ਆਲੂ। ਆਪਾਂ ਇਹਨੂੰ ਸਬਜ਼ੀ ਨੂੰ ਕੱਟ ਕੇ ਆਪਾਂ ਧੋ ਲਿਆ ਆ, ਸਾਫ਼ ਕਰ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ ਮਿਕਸ। ਤੇ ਇਸ ਤਰ੍ਹਾਂ ਕੁਛ ਸੌਖੇ ਤਰੀਕੇ ਨਾਲ ਬਣਾਵਾਂਗੇ, ਬਹੁਤ ਵਧੀਆ ਬਣਦੀ ਹੈ। ਲੋ ਜੀ, ਆਪਾਂ ਰੱਖ ਲਈ ਕੜਾਹੀ ਗੈਸ ਦੇ ਉੱਪਰ ਤੇ ਇਹ 'ਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ। ਪਿਆਜ਼ ਆਪਾਂ ਕੱਟ ਲਏ ਹੈ ਤੇ ਮੋਟੇ ਮੋਟੇ ਪਿਆਜ਼ ਕੱਟਣੇ ਆਪਾਂ। ਤੇ ਇੱਧਰ ਆਪਣਾ ਤੇਲ ਗਰਮ ਹੋ ਰਿਹਾ ਹੈ ਤੇ ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰਾਂਗੇ, ਫਿਰ ਆਪਾਂ ਪਿਆਜ਼ ਇਹਦੇ ਵਿੱਚ ਭੁੰਨਾਂਗੇ। ਤੇਲ ਆਪਣਾ ਗਰਮ ਹੋ ਰਿਹਾ ਹੈ, ਇਹਨੂੰ ਗਰਮ ਹੋ ਲੈਣ ਦਿਓ। ਇੱਧਰ ਲਏ ਆ ਜੀ ਆਪਾਂ ਇੱਕ ਟਮਾਟਰ, ਥੋੜ੍ਹੀਆਂ ਜਿਹੀਆਂ ਕਲੀਆਂ ਆਪਾਂ ਲਸਣ ਦੀਆਂ ਤੇ ਅਦਰਕ ਦੇ ਗੱਠਾ ਤੇ ਕੁਛ ਧਨੀਆ ਆ, ਇਹਨੂੰ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਪਿਆਜ਼ ਪਹਿਲਾਂ ਭੁੰਨਣਾ। ਲਓ ਜੀ, ਆਪਾਂ ਹੁਣ ਪਿਆਜ਼ ਪਾਵਾਂਗੇ। ਪਿਆਜ਼ ਨੂੰ ਤੇ ਥੋੜ੍ਹਾ ਜਿਹਾ ਲਸਣ ਆਪਾਂ ਕੱਟ ਕੇ ਪਾਵਾਂਗੇ, ਛੋਟਾ ਛੋਟਾ ਬਰੀਕ ਬਰੀਕ। ਥੋੜ੍ਹਾ ਜਿਹਾ ਆਪਾਂ ਇਹਨੂੰ ਗ੍ਰਾਈਂਡ ਜਿਹਾ ਕਰਕੇ ਪਾਵਾਂਗੇ ਤੇ ਵਧੀਆ ਲੱਗਦਾ ਇਸ ਤਰੀਕੇ ਨਾਲ। ਆਪਣਾ ਪਿਆਜ਼ ਦੇਖੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਲਾਲ ਕਰਾਂਗੇ, ਇਹਨੂੰ ਭੁੰਨ ਲਵਾਂਗੇ। ਜਦ ਤੇ ਆਪਾਂ ਅਦਰਕ ਤੇ ਲਸਣ ਨੂੰ ਆਪਾਂ ਗ੍ਰਾਈਂਡ ਜਿਹਾ ਕਰ ਲੈਂਦੇ ਆ। ਆਪਣਾ ਪਿਆਜ਼ ਭੁੱਜ ਗਿਆ ਆ, ਐਨ ਲਾਲ ਜਿਹੇ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ ਤੇ ਲਸਣ ਤੇ ਅਦਰਕ। ਮੈਂ ਕੁੰਡੇ ਵਿੱਚ ਕੁੱਟ ਲਿਆ, ਤੁਸੀਂ ਗ੍ਰਾਈਂਡ ਵੀ ਕਰ ਸਕਦੇ ਮਸ਼ੀਨ 'ਚ ਵੀ, ਤਾਂ ਕੁੰਡੇ 'ਚ ਵੀ ਕੁੱਟ ਸਕਦੇ। ਮੈਂ ਕੁੰਡੇ 'ਚ ਕੁੱਟ ਲਿਆ ਮੋਟਾ ਮੋਟਾ, ਦੇਖੋ ਜੀ। ਤੇ ਹੁਣ ਇਹਨੂੰ ਆਪਾਂ ਪਾ ਦੇਵਾਂਗੇ, ਤੜਕੇ 'ਚ ਭੁੰਨ ਲੈਣਾ ਹੈ। 2 ਕੁ ਮਿੰਟ ਤੱਕ ਆਪਾਂ ਇਹਨੂੰ ਭੁੰਨਾਂਗੇ। ਲਓ ਜੀ, ਹੁਣ ਆਪਣਾ ਤੜਕਾ ਗਿਆ ਭੁੱਜ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਜੀਰਾ, ਥੋੜ੍ਹਾ ਜਿਹਾ ਜੀਰਾ ਪਾਵਾਂਗੇ।
ਹੁਣ ਆਪਾਂ ਪਾ ਦੇਵਾਂਗੇ ਥੋੜ੍ਹਾ ਜਿਹਾ ਧਨੀਆ ਨੇ। ਧਨੀਆ ਆਪਾਂ ਸਾਬਤਾ ਸੀਗਾ, ਇਹਨੂੰ ਕੂੰਡੇ ਦੇ ਵਿੱਚ ਕੁੱਟ ਲਿਆ ਹੈ, ਦਰਦਰਾ ਜਿਹਾ ਪੀਸ ਲਿਆ ਹੈ, ਦਰਦਰਾ ਜਿਹਾ ਕੁੱਟ ਲਿਆ, ਪੀਸ ਲਿਆ ਕਹਿ ਤਾ। ਤੇ ਹੁਣ ਪਾਵਾਂਗੇ ਆਪਾਂ ਹਲਦੀ, 2 ਚਮਚ ਹਲਦੀ ਦੇ ਪਾਤੇ। ਥੋੜ੍ਹੇ ਜਿਹੇ ਪਾਵਾਂਗੇ ਲਾਲ ਮਿਰਚ, ਅੱਧੀ ਕੁ ਚਮਚੀ। ਪਾਵਾਂਗੇ ਲੂਣ। ਤੇ ਹਰੀ ਮਿਰਚ ਪਾਵਾਂਗੇ। ਥੋੜ੍ਹੀ ਜਿਹੀ ਹਰੀ ਮਿਰਚ ਪਾਤੀ ਆਪਾਂ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾਇਆ ਕਰੋ, ਬਹੁਤ ਵਧੀਆ ਬਣਨੀ ਸਬਜ਼ੀ। ਬਣਾ ਕੇ ਤੁਹਾਨੂੰ ਦਿਖਾਵਾਂਗੇ ਮਿਕਸ ਸਬਜ਼ੀ, ਜਿੱਦਾਂ ਦੀ ਵਿਆਹਾਂ ਦੇ ਵਿੱਚ ਹੁੰਦੀ, ਇੱਦਾਂ ਦੀ ਬਣੂਗੀ। ਤੇ ਵਿੱਚ ਆਪਾਂ ਹਜੇ ਇੱਕ ਚੀਜ਼ ਰਹਿ ਗਈ, ਗਰਮ ਮਸਾਲਾ ਪਾਉਣਾ ਹੈ। ਤੇ ਥੋੜ੍ਹਾ ਜਿਹਾ ਆਪਾਂ ਮਸਾਲਾ ਪਾਵਾਂਗੇ, ਤੁਸੀਂ ਆਪਣੇ ਸਵਾਦ ਅਨੁਸਾਰ ਮਸਾਲਾ ਪਾ ਸਕਦੇ ਆ ਤੇ ਜਿੰਨਾ ਕੁ ਵੀ ਪਾਉਣਾ ਚਾਹੋਗੇ। ਲਓ ਜੀ, ਆਹ ਦੇਖ ਲਓ ਆਪਣਾ ਨਾ ਐਨ ਤੜਕਾ ਭੁੱਜ ਗਿਆ ਆ, ਇਹ ਰੰਗ ਇਹਦਾ ਐਨ ਬਰਾਊਨ ਹੋ ਗਿਆ ਆ ਤੇ ਤੇਲ ਛੱਡ ਦਿੱਤਾ ਤੜਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸਬਜ਼ੀ। ਤੇ ਲਓ ਜੀ, ਆਪਾਂ ਪਾਵਾਂਗੇ ਹੁਣ ਸਬਜ਼ੀ। ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ, ਤੜਕਾ ਲਾ ਕੇ ਉੱਤੇ ਸਬਜ਼ੀ ਪਾਤੀ ਹੈ। ਸਬਜ਼ੀਆਂ ਆਪਣੀਆਂ ਧੋਤੀਆਂ ਹੋਈਆਂ ਆ। ਸਬਜ਼ੀਆਂ 'ਚ ਹੀ ਬਹੁਤ ਪਾਣੀ ਹੁੰਦਾ ਆ, ਆਲੂ 'ਚ ਵੀ ਪਾਣੀ ਬਹੁਤ ਆ, ਗਾਜਰ 'ਚ ਵੀ ਪਾਣੀ ਬਹੁਤ ਆ, ਗੋਭੀ 'ਚ ਵੀ, ਤੇ ਵਿੱਚੋਂ ਪਾਣੀ ਨਿਕਲ ਆਉਣਾ ਸਬਜ਼ੀ ਦੇ। ਇੱਦਾਂ ਮਿਕਸ ਕਰਕੇ ਆਪਾਂ ਰੱਖ ਦੇਵਾਂਗੇ ਇਹਨੂੰ ਢੱਕ ਕੇ। ਬਾਅਦ 'ਚ ਫੇਰ ਥੋੜ੍ਹੇ ਥੋੜ੍ਹੇ ਚਿਰਾਂ ਬਾਅਦ ਆਪਾਂ ਇਹਨੂੰ ਹਿਲਾਵਾਂਗੇ, ਸਬਜ਼ੀ ਬਣ ਜਾਣੀ। ਲਓ ਜੀ, ਆਪਾਂ ਤੜਕਾ ਲਾ ਤਾ ਸਬਜ਼ੀ ਨੂੰ ਚੰਗੀ ਤਰ੍ਹਾਂ। ਤੇ ਹੁਣ ਇਹਨੂੰ ਆਪਾਂ ਰੱਖ ਦੇਵਾਂਗੇ ਢੱਕ ਕੇ। ਹੁਣ ਇਹਨੂੰ ਆਪਾਂ ਦਿੱਤਾ ਢੱਕ ਤੇ ਹੁਣ ਇਹ ਬਣੀ ਜਾਊਗੀ ਜੀ। ਇਹ ਹੋ ਗਿਆ ਹੋਣਾ ਹੈ, ਬਣ ਗਈ ਹੋਣੀ ਹੈ। ਆਹ ਦੇਖ ਲਓ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਲਓ, ਆਲੂ ਵੀ ਫਿੱਸਦੇ ਆ ਉੱਤੇ, ਗੋਭੀ ਵੀ।
ਸਬਜ਼ੀ ਆਪਣੀ ਬਣ ਕੇ ਰੈਡੀ ਆ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਧਨੀਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅੱਗੇ ਤੋਂ ਵਧੀਆ ਵਧੀਆ ਇਦਾਂ ਦੀਆਂ ਰੈਸਪੀਆਂ ਦੇਖਣ ਵਾਸਤੇ। ਤੇ ਲਓ ਜੀ, ਆਪਾਂ ਧਨੀਆ ਪਾਤਾ ਹੈ। ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਧਨੀਆ ਦਿੱਤਾ ਪਾ ਇਹਦੇ ਵਿੱਚ ਤੇ ਸਬਜ਼ੀ ਆਪਣੀ ਬਣ ਕੇ ਜੀ ਐਨ ਰੈਡੀ ਹੈ, ਤਿਆਰ ਹੋ ਗਈ ਹੈ। ਇਸ ਸਬਜ਼ੀ ਨੂੰ ਟਾਈਮ ਨਹੀਂ ਲੱਗਦਾ, ਇਹ ਬਹੁਤ ਸੋਹਣੀ ਸਬਜ਼ੀ ਮਿੰਟਾਂ 'ਚ ਬਣ ਜਾਂਦੀ ਹੈ। 10 ਕੁ ਮਿੰਟ ਲੱਗੇ ਹੋਣੇ ਆ ਸਬਜ਼ੀ ਬਣਨੇ ਨੂੰ, ਬਹੁਤ ਝਟਪਟ ਬਣ ਜਾਂਦੀ ਹੈ, ਤਿਆਰ ਹੋ ਜਾਂਦੀ ਹੈ। ਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ, ਦੇਖ ਲਓ। ਤੇ ਜੀ ਤੁਸੀਂ ਵੀ ਬਣਾਇਓ ਤੇ ਖਾਇਓ। ਮਿਕਸ ਸਬਜ਼ੀ ਬਹੁਤ ਵਧੀਆ ਬਣਦੀ ਹੈ, ਜਿੱਦਾਂ ਦੀ ਆਪਾਂ ਵਿਆਹਾਂ 'ਚ ਖਾਂਦੇ ਆ। ਤੇ।